ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਉਹਨਾਂ ਦੇ ਉੱਤੇ ਸ਼ਨੀ ਗ੍ਰਹਿ ਪ੍ਰਵੇਸ਼ ਕਰ ਚੁੱਕਿਆ ਔਰ ਕਿਵੇਂ ਕਰ ਚੁੱਕਿਆ, ਮਾਮਲਾ ਕੀ ਹੈ? ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਇੱਕ ਐਸੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜਿਹਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਫੇਰ ਤੋਂ ਇੱਕ ਵੱਡਾ ਰੌਲਾ ਪੈ ਚੁੱਕਿਆ। ਔਰ ਸੁਖਬੀਰ ਸਿੰਘ ਬਾਦਲ ਜੇਲ੍ਹ ਤੱਕ ਕਿਵੇਂ ਜਾਂਦੇ ਨੇ, ਔਰ ਸੁਖਬੀਰ ਸਿੰਘ ਬਾਦਲ ਹੀ ਨਹੀਂ ਬਲਕਿ ਤੁਸੀਂ ਵੇਖੋ ਕਿ ਜੇ ਕੋਈ ਬੰਦਾ ਕ੍ਰਾਈਮ ਕਰ ਦਿੰਦਾ, ਕਿਸੇ ਨੂੰ ਮਾਰ ਵੀ ਦਿੰਦਾ, ਉਹਨੂੰ ਉਸੇ ਦੇ ਹਿਸਾਬ ਦੇ ਨਾਲ ਸਜ਼ਾ ਮਿਲਦੀ ਹੈ। ਪਰ ਇੱਥੇ ਤਾਂ ਜੀ ਗੁਨਾਹ ਬਹੁਤ ਵੱਡੇ ਵੱਡੇ ਸਾਹਮਣੇ ਆ ਰਹੇ ਨੇ। ਇਹ ਮੈਂ ਨਹੀਂ ਕਹਿੰਦਾ, ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਸਾਬਤ ਕਰਕੇ ਦਿਖਾਵਾਂਗੇ ਕਿ ਆਖਰ ਪੰਜਾਬ ਦੇ ਗ੍ਰੰਥੀਆਂ, ਪੰਜਾਬ ਦੇ ਰਾਗੀਆਂ, ਢਾਡੀਆਂ ਦੇ ਨਾਲ ਜੋ ਸੁਖਬੀਰ ਸਿੰਘ ਬਾਦਲ ਨੇ ਕੀਤਾ ਉਹ ਅੱਜ ਸਾਹਮਣੇ ਆ ਗਏ ਨੇ। ਪੰਜਾਬ ਦੇ ਅੰਦਰ ਇਹ ਸਬੂਤ ਦੇ ਰਹੇ ਨੇ ਸੁਖਬੀਰ ਸਿੰਘ ਬਾਦਲ ਨੇ ਕੀ ਕੁਝ ਉਹਨਾਂ ਦੇ ਨਾਲ ਕੀਤਾ। ਐਸੇ ਕਰਕੇ ਤਾਂ ਪੰਜਾਬ ਦੇ ਅੰਦਰ ਪੂਰੀ ਪਾਰਟੀ ਡਿੱਗ ਜਾਂਦੀ ਆ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਤੇ ਸ਼ਨੀ ਦਾ ਪ੍ਰਵੇਸ਼ ਕਿਵੇਂ ਹੁੰਦਾ, ਇਹ ਸਭ ਤੋਂ ਵੱਡਾ ਸਵਾਲ ਹੈ। ਕਹਿੰਦੇ ਸ਼ਨੀ ਗ੍ਰਹਿ ਜਦੋਂ ਕਿਸੇ ਦੀ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰ ਜਾਂਦਾ ਤਾਂ ਜਾਂ ਫਿਰ ਸਾਢੇ ਸੱਤ ਸਾਲ ਹੀ ਲੱਗ ਜਾਂਦੀ ਹੈ, ਯਾਨੀ ਸਾੜ ਸੱਤੀ ਜਿਹਨੂੰ ਕਿਹਾ ਜਾਂਦਾ, ਉਹ ਸੁਖਬੀਰ ਸਿੰਘ ਬਾਦਲ ਤੇ ਲਾਗੂ ਹੋ ਚੁੱਕੀ ਹੈ। ਸੁਖਬੀਰ ਸਿੰਘ ਬਾਦਲ ਦਾ ਆਖਰ ਗੁਨਾਹ ਕੀ ਹੈ? ਦੇਖੋ, ਅਕਸਰ ਪੰਜਾਬ ਦੇ ਲੋਕ ਕਹਿੰਦੇ ਜੀ ਕੌਮ ਦੇ ਨਾਲ ਘਾਣ ਕੀਤਾ, ਬਹੁਤ ਸਾਰੇ ਲੋਕਾਂ ਦੇ ਉੱਤੇ ਗੋਲੀਆਂ ਚਲਵਾ ਦਿੱਤੀਆਂ। ਤਾਂ ਮੈਂ ਤੁਹਾਡੇ ਨਾਲ ਕੁਝ ਗੱਲਾਂ ਬਾਅਦ ਦੇ ਵਿੱਚ ਸਾਂਝੀਆਂ ਕਰੂੰਗਾ ਜਿਹੜੀਆਂ ਕਿ ਬੜੀਆਂ ਹੀ ਅਹਿਮ ਨੇ। ਪਹਿਲਾਂ ਜਿਹੜੇ ਰਾਗੀ, ਢਾਡੀ ਔਰ ਗ੍ਰੰਥੀ ਜਿਨ੍ਹਾਂ ਦੇ ਨਾਲ ਜ਼ੁਲਮ ਕੀਤਾ ਇਸ ਪਰਿਵਾਰ ਨੇ, ਉਹ ਰਾਗੀ, ਉਹ ਢਾਡੀ, ਉਹ ਗ੍ਰੰਥੀ ਅੱਜ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ ਮੈਂ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਬਹੁਤ ਸਾਰੇ ਚੇਲੇ ਚਪਾਟੇ ਖੁਦ ਸੁਖਬੀਰ ਸਿੰਘ ਬਾਦਲ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਆ ਪੰਜਾਬ ਦੇ ਅੰਦਰ ਕਿ ਅਸੀਂ ਤਾਂ ਪੰਜਾਬ ਦਰਦੀ, ਪੰਜਾਬ ਪੱਖੀ ਆ ਤੇ ਪੰਜਾਬ ਨੂੰ ਬਚਾਉਣ ਵਾਲੇ ਅਕਾਲੀ ਦਲ ਦੇ ਪ੍ਰਧਾਨ। ਪਰ ਇੱਥੇ ਤਾਂ ਜੀ ਮਾਮਲਾ ਕੁਝ ਹੋਰ ਹੀ ਨਿਕਲ ਆਇਆ। ਇੱਕ ਗ੍ਰੰਥੀ ਆ, ਉਹਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਔਰ ਕੌਮ ਦੇ ਨਾਲ ਕੀ ਕੀਤਾ, ਇਹਨਾਂ ਦੇ ਮੂੰਹੋਂ ਸੁਣਦੇ ਆ। ਉਸ ਤੋਂ ਬਾਅਦ ਅਗਲੀ ਅਪਡੇਟ ਸੁਖਬੀਰ ਸਿੰਘ ਬਾਦਲ ਤੇ ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ਮੈਂ ਧੀ ਵਿਆਹੀ ਆ, ਮੈਨੂੰ ਵਸਾਉਣੀ ਔਖੀ ਹੋਈ ਹੈ।
ਅੱਛਾ।
ਇੱਕ ਵਾਰੀ ਡਿਵੋਰਸ ਹੋ ਗਿਆ, ਦੂਜੇ ਥਾਂ ਤੋਰੀ ਆ, ਉੱਥੇ ਵੀ ਉਹ ਉਹ ਜਿਹੜੀ ਉਹਦੀ ਸੱਸ ਹੋਈ ਕਹਿੰਦੀ ਉਹ ਗ੍ਰੰਥੀ ਦੀ ਕੁੜੀ ਆ, ਉਹ ਦੱਸੋ ਅਸੀਂ ਕ- ਪਾਪ ਕੀ ਕੀਤਾ ਯਾਰ, ਸਾਡੇ ਅੰਦਰ ਨਹੀਂ ਕੋਈ ਵੜ ਕੇ ਦੇਦਾ ਹਕੀਕਤ ਹੈ ਸਾਡੀ।
ਫਿਰ ਬਾਬਾ ਜੀ ਆਹ ਸਾਰੇ ਡਰਾਮੇ ਨੇ ਜਿਹੜੇ ਕਹਿੰਦੇ ਨੇ ਗੁਰੂ ਘਰ ਦੇ ਵਜ਼ੀਰ, ਬਾਬਾ ਬੁੱਢਾ ਸਾਹਿਬ ਦੀ ਉਪਾਧੀ, ਉਹ ਡਰਾਮੇ ਫਿਰ?
ਸਭ ਬਕਵਾਸਬਾਜ਼ੀ ਹੈ, ਇਹਨਾਂ ਨੂੰ ਪਤਾ ਹੀ ਨਹੀਂ ਇਹਨਾਂ ਦਾ ਨੌਕਰ ਬਣਾਇਆ ਕਿਹਨੇ, ਬਾਦਲ ਕਿਹਨੇ ਬਣਾਇਆ, ਮੈਂ ਨਾਂ ਲੈ ਕੇ ਕਹਿਣਾ ਗਾ। ਸਾਡਾ ਜਿੰਨਾ ਵੀ ਜ- ਜਲੂਸ ਕੱਢਿਆ ਨਾ ਕੌਮ ਦਾ, ਧਰਮ ਦਾ, ਗ੍ਰੰਥੀਆਂ ਦਾ, ਢਾਡੀਆਂ ਦਾ, ਰਾਗੀ, ਸੇ ਬਾਦਲ ਕਿਹਨੇ ਕੱਢਿਆ। ਕਿਉਂਕਿ ਭ- ਭਗਵਾਨ ਉਹ ਭ- ਮੋਹਨ ਭਗਤ ਨੇ ਕਿਹਾ ਸੀ ਇਹ ਸਿੱਖ ਕੌਮ ਕੋ ਖਤਮ ਕਰ ਦੋ, ਕਹਿੰਦਾ ਮੈਂ ਕਰੂੰਗਾ, ਮੇਰੇ ਕੋ ਦੋ ਦਿਨ ਦਿੱਤੇ ਅਹੁਦੇ ਉਹਨਾਂ ਨੇ। ਅੱਜ ਕਿਉਂ ਸਾਡੇ ਜ਼ਖਮਾਂ ਨੂੰ ਫਰੋੜਦੇ ਹੋ ਵਾਰੀ ਵਾਰੀ?
ਜ਼ਖਮ ਹੈ ਸਾਡੇ ਅੰਦਰ।
ਤਾਂ ਸੁਣ ਲਿਆ ਪੰਜਾਬ ਵਾਲਿਓ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਕੋਈ ਚੰਗੇ ਨਹੀਂ ਹੈਗੇ। ਇਹਨਾਂ ਨੇ ਪੰਜਾਬ ਨੂੰ ਵਾਕਈ ਮਾਰਿਆ, ਕੌਮ ਦੇ ਪ੍ਰਤੀ ਇਹ ਲੋਕ ਦੋਸ਼ੀ ਨੇ। ਇਹ ਹੋਰ ਕਿੱਥੋਂ ਕਿੱਥੋਂ ਸਾਬਤ ਹੋਊਗਾ, ਇਹ ਤੁਹਾਡੇ ਸਾਰਾ ਕੁਝ ਸਾਹਮਣੇ ਆ। ਪਰ ਸੁਖਬੀਰ ਸਿੰਘ ਬਾਦਲ, ਇੱਕ ਗੱਲ ਦਾ ਜਵਾਬ ਮੈਂ ਤੁਹਾਡੇ ਕੋਲੋਂ ਵੀ ਪੁੱਛਣਾ ਚਾਹੁੰਦਾ। ਦੇਖੋ ਵੀ ਜੇਕਰ ਕੋਈ ਕ੍ਰਾਈਮ ਕਰ ਦਿੰਦਾ ਕੋਈ ਵੀ ਤਰ੍ਹਾਂ ਦਾ, ਯਾਨੀ ਕਿਸੇ ਬੰਦੇ ਨੂੰ ਬੰਦਾ ਮਾਰ ਦਿੰਦਾ, ਤਾਂ ਉਸ ਬੰਦੇ ਨੂੰ ਜੇਲ੍ਹ ਹੋ ਜਾਂਦੀ ਹੈ ਜਾਂ ਫਾਂਸੀ ਹੋ ਸਕਦੀ ਹੈ, ਇਹੀ ਹੈ। ਪਰ ਇੱਥੇ ਜੀ ਕਹਿੰਦੇ ਅਕਾਲ ਤਖਤ ਸਾਹਿਬ ਜਾ ਕੇ ਕਈ ਵਾਰ ਮਾਫੀਆਂ ਮੰਗੀਆਂ ਜਾਂਦੀਆਂ ਇਸੇ ਸੁਖਬੀਰ ਸਿੰਘ ਬਾਦਲ ਦੁਆਰਾ। ਕੀ ਉਹ ਇਨਸਾਨ ਨਹੀਂ ਹੈ? ਉਹਨਾਂ ਦੇ ਉੱਤੇ ਕਾਨੂੰਨ ਲਾਗੂ ਨਹੀਂ ਹੁੰਦੇ? ਪੰਜਾਬ ਦੇ ਲੋਕ ਕੀ ਕਹਿ ਰਹੇ ਨੇ? ਜੇਕਰ ਇੰਨੇ ਕ੍ਰਾਈਮ ਕੀਤੇ ਆ, ਵਿੱਚ ਸਾਡੀ ਸਰਕਾਰ ਵੀ ਇਹ ਗੱਲ ਮੰਨਦੀ ਹੈ, ਜਦੋਂ ਕਿ ਸਰਕਾਰ ਨੇ ਇਹ ਗੱਲ ਸਾਬਤ ਕਰ ਦਿੱਤੀ, ਪੰਜਾਬ ਦੇ ਲੋਕਾਂ ਨੇ ਕਰ ਦਿੱਤੀ, ਕਈ ਵਾਰ ਮਾਫੀਆਂ ਮੰਗੀਆਂ, ਗੋਲੀਆਂ ਚਲਵਾ ਦਿੱਤੀਆਂ ਨਾਮ ਜਪਦੀਆਂ ਸੰਗਤਾਂ ਦੇ ਉੱਤੇ, ਤੇ ਫੇਰ ਇਹਨਾਂ ਲੋਕਾਂ ਨੂੰ ਸਜ਼ਾ ਕਿਉਂ ਨਹੀਂ? ਸਿਰਫ ਅਕਾਲ ਤਖਤ ਤੇ ਖੜਾ ਕੇ ਇਹਨਾਂ ਤੋਂ ਮੁਆਫੀ ਕਿਉਂ ਮੰਗਵਾਈ ਜਾਂਦੀ ਹੈ? ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਵੀਹ ਵੀਹ ਸਾਲ ਤੱਕ ਕਿਉਂ ਨਹੀਂ ਰੱਖਿਆ ਜਾਂਦਾ? ਕਿਉਂਕਿ ਜੇਕਰ ਬੰਦਾ ਕ੍ਰਾਈਮ ਕਰਦਾ ਉਹਨੂੰ ਤਾਂ ਸਜ਼ਾ ਹੁੰਦੀ ਹੈ, ਪਰ ਕਾਨੂੰਨ ਇਹਨਾਂ ਦੇ ਉੱਤੇ ਲਾਗੂ ਕਿਉਂ ਨਹੀਂ? ਸਵਾਲ ਇਹ ਵੀ ਹੈ, ਕਿਉਂਕਿ ਅਕਾਲ ਤਖਤ ਦੇ ਜਿਹੜੇ ਵੀ ਜਥੇਦਾਰ ਨੇ ਉਹ ਸਾਰੇ ਇਹਨਾਂ ਦੇ ਚੇਲੇ ਚਪਾਟੇ ਨੇ। ਸੋ ਇਸ ਕਰਕੇ ਉਹਨਾਂ ਨੂੰ ਵੀ ਅਪੀਲ ਹੈ ਕਿ ਜਿੰਨੇ ਵੀ ਅਕਾਲੀ ਦਲ ਦੇ ਵਰਕਰ ਜਾਂ ਸੁਖਬੀਰ ਸਿੰਘ ਬਾਦਲ, ਜਿੰਨੇ ਵੀ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕ੍ਰਾਈਮ ਕੀਤੇ ਨੇ, ਇਹਦੇ ਉੱਤੇ ਪੰਜਾਬ ਦੀ ਸਰਕਾਰ ਇਨਵੈਸਟੀਗੇਸ਼ਨ ਕਰੇ, ਵਿਜੀਲੈਂਸ ਬਿਊਰੋ ਨੂੰ ਇਹਨਾਂ ਦੇ ਕੇਸ ਦੇਵੇ, ਸੀਬੀਆਈ ਨੂੰ ਦੇਵੇ। ਜਿਵੇਂ ਸਰਸੇ ਵਾਲੇ ਸਾਧ ਦਾ ਪਿੱਛਾ ਸੀਬੀਆਈ ਨੇ ਕੀਤਾ ਸੀ, ਤਾਂ ਉਹ ਵੀ ਇਹਨਾਂ ਦਾ ਵੈਸੇ ਗੁਰੂ ਸੀ। ਤਾਂ ਭਾਈ ਸੁਖਬੀਰ ਸਿੰਘ ਬਾਦਲ ਨੂੰ ਵੀਹ ਸਾਲ ਤੱਕ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ। ਜਦੋਂ ਕ੍ਰਾਈਮ ਤਾਂ ਤੁਸੀਂ ਇੰਨੇ ਵੱਡੇ ਵੱਡੇ ਕਰ ਦਿੱਤੇ, ਫੇਰ ਵੀ ਤੁਸੀਂ ਆਮ ਜਨਤਾ ਦੇ ਵਿੱਚ ਫਿਰਦੇ ਹੋ, ਨਾਲੇ ਕਹਿੰਦੇ ਹੋ ਜੀ ਸਾਡੀ ਸਰਕਾਰ ਆ ਜਾਵੇ, ਵਿਰੋਧੀ ਧਿਰ ਦੇ ਨੇਤਾ ਬਣੇ ਫਿਰਦੇ ਹੋ। ਸੋ ਕਾਨੂੰਨ ਨਾਮ ਦੀ ਚੀਜ਼ ਤਾਂ ਪੰਜਾਬ ਦੇ ਲੋਕ ਫੇਰ ਮੰਨਣਗੇ ਜੇਕਰ ਇਹਨਾਂ ਦੋਸ਼ੀਆਂ, ਇਹਨਾਂ ਕਾਤਲਾਂ ਤੇ ਇਹਨਾਂ ਸਮਗਲਰਾਂ ਨੂੰ ਕੜੀ ਸਜ਼ਾ ਹੋਵੇ। ਜਿਵੇਂ ਕਿ ਹੁਣ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੁੱਟ ਦਿੱਤਾ, ਤਾਂ ਹੁਣ ਬਾਰੀ ਕਹਿੰਦੇ ਸੁਖਬੀਰ ਬਾਦਲ ਦੀ ਵੀ ਲੱਗ ਸਕਦੀ ਹੈ। ਕਿਉਂ? ਕਿਉਂਕਿ ਸੁਖਬੀਰ ਸਿੰਘ ਬਾਦਲ ਖੁਦ ਹੀ ਇਹੋ ਜਿਹੇ ਸਟੈਪ ਚੱਕ ਰਿਹਾ। ਐਸੇ ਕਰਕੇ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਸ਼ਨੀ ਗ੍ਰਹਿ ਪ੍ਰਵੇਸ਼ ਕਰ ਚੁੱਕਿਆ ਸੁਖਬੀਰ ਬਾਦਲ ਦੀ ਰਾਸ਼ੀ ਦੇ ਅੰਦਰ, ਸਾਢੇ ਸੱਤ ਸਾਲੀ ਉਹਦੇ ਉੱਤੇ ਲਾਗੂ ਹੋ ਚੁੱਕੀ ਹੈ। ਐਸੇ ਕਰਕੇ ਤਾਂ ਪੰਜਾਬ ਦੇ ਵਿੱਚੋਂ ਬੇੜਾ ਗਰਕ ਹੋਇਆ। ਤਾਂ ਦੇਖੋ ਇੱਥੇ ਪੰਜਾਬ ਦਾ ਬੱਚਾ ਬੱਚਾ, ਪੰਜਾਬ ਦੇ ਸਾਡੇ ਸਾਰੇ ਭੈਣ ਭਰਾਵਾਂ ਦਾ ਇਹ ਹੱਕ ਹੈ ਕਿ ਜਿਹੜੀ ਤੁਹਾਡੀ ਰਾਏ ਆ, ਇਹ ਜ਼ਰੂਰ ਕਮੈਂਟਾਂ ਦੇ ਜ਼ਰੀਏ ਧਰਨੀ ਹੈ ਕਿ ਤੁਸੀਂ ਕੀ ਸੋਚਦੇ ਇਹਨਾਂ ਗੱਲਾਂ ਬਾਤਾਂ ਤੇ, ਜਿਵੇਂ ਪੰਜਾਬ ਦੇ ਲੋਕ ਉੱਭਰ ਕੇ ਸਾਹਮਣੇ ਆ ਰਹੇ ਕਿ ਸੁਖਬੀਰ ਸਿੰਘ ਬਾਦਲ ਨਾਮ ਲੈ ਕੇ ਕਹਿ ਰਿਹਾ ਬੰਦਾ, ਰਾਗੀ ਢਾਡੀ ਜਿੰਨੇ ਵੀ ਗ੍ਰੰਥੀ ਨੇ ਉਹ ਸਾਰੇ ਲੋਕ ਇਹਨਾਂ ਦੇ ਉੱਤੋਂ ਅੱਕੇ ਨੇ ਔਰ ਪੰਜਾਬ ਚਾਹੁੰਦਾ ਇਹਨਾਂ ਨੂੰ, ਅਕਾਲੀ ਦਲ ਨੂੰ ਸਰਕਾਰ ਤਾਂ ਛੱਡੋ, ਕਹਿੰਦੇ ਜੀ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਕੱਢ ਦੇਣਾ ਚਾਹੀਦਾ। ਲੋਕ ਤਾਂ ਇੱਥੋਂ ਤੱਕ ਸਵਾਲ ਕਰਦੇ ਨੇ। ਲੋਕਾਂ ਦੇ ਕਮੈਂਟ ਕੀ ਆਉਂਦੇ ਆ? ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰਦੇ ਆ ਤਾਂ ਕਹਿੰਦੇ ਇਹਨੂੰ ਕਾਲੇ ਪਾਣੀ ਭੇਜ ਦਿਓ, ਇਹਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕਰ ਦਿਓ। ਪਰ ਪੰਜਾਬ ਦੀ ਸਰਕਾਰ ਤਾਂ ਫੇਰ ਵੀ ਨਰਮ ਰਵੱਈਏ ਦੇ ਨਾਲ ਸਾਡੇ ਹੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਰੱਖ ਰਹੀ ਹੈ, ਜਦੋਂ ਕਿ ਇੱਕ ਪਾਸੇ ਸਾਡੇ ਬੰਦੀ ਸਿੰਘ ਵੀ ਤਾਂ ਰੁਲ ਰਹੇ ਆ ਨਾ, ਉਹ ਇਹਨਾਂ ਲੋਕਾਂ ਦੇ ਹੀ ਕਰਕੇ ਹੈ ਸਾਰਾ ਮਾਮਲਾ। ਸਿਰਫ ਕੁਰਸੀ ਚਾਹੀਦੀ ਹੈ ਤੇ ਪੈਸਾ, ਇਹ ਉਹ ਲੋਕ ਨੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।